ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ।
Canada ਬਾਰਡਰ ਸਰਵਿਸ ਏਜੰਸੀ ਵੱਲੋਂ ਜਾਰੀ ਨਵੇਂ ਅੰਕੜਿਆਂ ਮੁਤਾਬਕ 2025 ਦੌਰਾਨ 40,000 ਤੋਂ ਵੱਧ ਵਿਦੇਸ਼ੀ ਨਾਗਰਿਕਾਂ ਨੂੰ Canada ਵਿੱਚ ਦਾਖਲ ਹੋਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹਨਾਂ ਵਿੱਚ ਸੈਂਕੜੇ ਦੀ ਗਿਣਤੀ ਪੰਜਾਬੀਆਂ ਦੀ ਵੀ ਹੋ ਸਕਦੀ ਹੈ। 1 ਜਨਵਰੀ ਤੋਂ 31 ਦਸੰਬਰ 2025 ਤੱਕ ਦੇ ਅੰਕੜਿਆਂ ਅਨੁਸਾਰ ਵਾਪਸ ਮੋੜੇ ਗਏ ਬਹੁਤੇ ਲੋਕਾਂ ਕੋਲ Visitor ਵੀਜ਼ਾ, Study ਵੀਜ਼ਾ ਜਾਂ ਵਰਕ ਪਰਮਿਟ ਮੌਜੂਦ ਸਨ। ਇਸ ਤੋਂ ਇਲਾਵਾ ਕੁਝ ਲੋਕਾਂ ਨੇ ਅਮਰੀਕਾ ਸਰਹੱਦ ਰਾਹੀਂ ਗੈਰ ਕਾਨੂੰਨੀ ਤਰੀਕੇ ਨਾਲ ਦਾਖਲ ਹੋਣ ਦੀ ਕੋਸ਼ਿਸ਼ ਵੀ ਕੀਤੀ। ਇਸੇ ਸਮੇਂ ਦੌਰਾਨ ਏਜੰਸੀ ਨੂੰ 74,000 ਤੋਂ ਵੱਧ ਅਸਾਈਲਮ ਕਲੇਮਸ ਨਾਲ ਵੀ ਨਜਿੱਠਣਾ ਪਿਆ, ਜਦਕਿ 22,000 ਤੋਂ ਵੱਧ ਵਿਦੇਸ਼ੀ ਨਾਗਰਿਕਾਂ ਨੂੰ ਡਿਪੋਰਟ ਕੀਤਾ ਗਿਆ। ਬਾਰਡਰ ਏਜੰਸੀ ਮੁਤਾਬਕ 2025 ਵਿੱਚ ਕੁੱਲ 8 ਕਰੋੜ 23 ਲੱਖ ਯਾਤਰੀ Canada ਪਹੁੰਚੇ। ਇਹਨਾਂ ਵਿੱਚੋਂ 3 ਕਰੋੜ 67 ਲੱਖ ਹਵਾਈ ਜਹਾਜ਼ ਰਾਹੀਂ ਅਤੇ 4 ਕਰੋੜ 20 ਲੱਖ ਅਮਰੀਕੀ ਸਰਹੱਦ ਰਾਹੀਂ ਦਾਖਲ ਹੋਏ, ਜਿਨ੍ਹਾਂ ਵਿੱਚ 55 ਲੱਖ ਤੋਂ ਵੱਧ ਟਰੱਕ ਡਰਾਈਵਰ ਵੀ ਸ਼ਾਮਿਲ ਸਨ। ਅਧਿਕਾਰੀਆਂ ਅਨੁਸਾਰ 2024 ਤੋਂ ਹੀ ਹਵਾਈ ਅੱਡਿਆਂ ਤੇ ਐਂਟਰੀ ਪੋਰਟਸ ਤੇ ਜਾਂਚ ਕੜੀ ਕੀਤੀ ਗਈ ਹੈ। ਸਿਰਫ ਜੁਲਾਈ 2024 ਦੌਰਾਨ ਹੀ 5800 ਤੋਂ ਵੱਧ ਲੋਕਾਂ ਨੂੰ ਦਾਖਲ ਹੋਣ ਤੋਂ ਰੋਕਿਆ ਗਿਆ ਸੀ। ਹੁਣ ਹਵਾਈ ਅਤੇ ਜ਼ਮੀਨੀ ਦੋਹਾਂ ਰਸਤਿਆਂ ਰਾਹੀਂ ਆਉਣ ਵਾਲਿਆਂ ਦੇ ਯਾਤਰਾ ਦਸਤਾਵੇਜ਼ ਬਹੁਤ ਬਰੀਕੀ ਨਾਲ ਜਾਂਚੇ ਜਾ ਰਹੇ ਨੇ। ਕੁਝ ਇਮੀਗ੍ਰੇਸ਼ਨ ਵਕੀਲਾਂ ਦਾ ਦਾਅਵਾ ਹੈ ਕਿ ਸਰਹੱਦੀ ਅਧਿਕਾਰੀਆਂ ਤੇ ਦਬਾਅ ਹੈ ਅਤੇ ਜਾਇਜ਼ ਵੀਜ਼ਾ ਹੋਣ ਦੇ ਬਾਵਜੂਦ ਕਈ ਲੋਕਾਂ ਨੂੰ ਦਾਖਲ ਨਹੀਂ ਹੋਣ ਦਿੱਤਾ ਜਾ ਰਿਹਾ। ਦੂਜੇ ਪਾਸੇ ਇਮੀਗ੍ਰੇਸ਼ਨ ਵਿਭਾਗ ਦਾ ਕਹਿਣਾ ਹੈ ਕਿ ਫੈਸਲੇ ਨਿਰਪੱਖ ਅਤੇ ਨੀਤੀਆਂ ਅਨੁਸਾਰ ਹੀ ਲਏ ਜਾਂਦੇ ਨੇ। ਏਜੰਸੀ ਦੇ ਬੁਲਾਰੇ ਮੁਤਾਬਕ ਹਰ ਵਿਅਕਤੀ ਦੇ ਦਸਤਾਵੇਜ਼ਾਂ ਦੀ ਵਿਅਕਤੀਗਤ ਤੌਰ ਤੇ ਸਮੀਖਿਆ ਕੀਤੀ ਜਾਂਦੀ ਹੈ ਅਤੇ ਜੇਕਰ ਦਾਖਲ ਹੋਣ ਤੋਂ ਰੋਕਿਆ ਜਾਂਦਾ ਹੈ ਤਾਂ ਇਹ ਮੌਜੂਦਾ ਨੀਤੀਆਂ ਦੇ ਤਹਿਤ ਹੁੰਦਾ ਹੈ। ਹਾਲਾਂਕਿ ਨੀਤੀਆਂ ਵਿੱਚ ਸੰਭਾਵਿਤ ਤਬਦੀਲੀਆਂ ਬਾਰੇ ਵਿਸਥਾਰ ਨਹੀਂ ਦਿੱਤਾ ਗਿਆ। ਇਸ ਮਾਮਲੇ ਤੇ ਯੂਨੀਵਰਸਿਟੀ ਆਫ ਕੈਲਗਰੀ ਦੇ ਕਾਨੂੰਨ ਵਿਭਾਗ ਨਾਲ ਸੰਬੰਧਿਤ ਸਹਾਇਕ ਪ੍ਰੋਫੈਸਰ ਗਿਡੀਅਨ ਕ੍ਰਿਸਚਨ ਨੇ ਸਵਾਲ ਉਠਾਇਆ ਹੈ ਕਿ ਜੇਕਰ ਲੋਕਾਂ ਨੂੰ ਦਾਖਲ ਨਹੀਂ ਹੋਣ ਦੇਣਾ ਤਾਂ ਫਿਰ ਉਹਨਾਂ ਨੂੰ ਵੀਜ਼ੇ ਕਿਉਂ ਜਾਰੀ ਕੀਤੇ ਜਾਂਦੇ ਨੇ। ਇਸ ਦੇ ਨਾਲ ਹੀ Canada ਵਿੱਚ ਰਿਹਾਇਸ਼ ਸੰਕਟ ਅਤੇ ਮਹਿੰਗਾਈ ਲਈ ਅਸਥਾਈ ਨਿਵਾਸੀਆਂ ਨੂੰ ਜ਼ਿੰਮੇਵਾਰ ਮੰਨਿਆ ਜਾ ਰਿਹਾ ਹੈ। ਅੰਦਾਜ਼ਿਆਂ ਅਨੁਸਾਰ ਟੈਂਪਰੇਰੀ ਰੈਜ਼ੀਡੈਂਟਸ ਦੀ ਗਿਣਤੀ 3 ਮਿਲੀਅਨ ਦੇ ਨੇੜੇ ਹੈ। ਸਰਕਾਰ ਵੱਲੋਂ ਇਹ ਗਿਣਤੀ ਘਟਾ ਕੇ ਲਗਭਗ 20 ਲੱਖ ਕਰਨ ਦਾ ਟੀਚਾ ਰੱਖਿਆ ਗਿਆ ਹੈ, ਜਿਸ ਵਿੱਚ ਅੰਤਰਰਾਸ਼ਟਰੀ ਵਿਦਿਆਰਥੀ, ਵਰਕ ਪਰਮਿਟ ਹੋਲਡਰ ਅਤੇ Visitor ਵੀਜ਼ਾ ਧਾਰਕ ਸ਼ਾਮਿਲ ਨੇ। ਕੁੱਲ ਮਿਲਾ ਕੇ ਬਾਰਡਰ ਨੀਤੀਆਂ ਦੀ ਸਖਤੀ ਅਤੇ ਵੀਜ਼ਾ ਜਾਰੀ ਕਰਨ ਦੀ ਘਟਦੀ ਰਫ਼ਤਾਰ ਨੇ ਪ੍ਰਵਾਸੀ ਭਾਈਚਾਰੇ ਵਿੱਚ ਚਿੰਤਾ ਵਧਾ ਦਿੱਤੀ ਹੈ। Canada ਬਾਰਡਰ ਸਰਵਿਸ ਏਜੰਸੀ ਵੱਲੋਂ ਜਾਰੀ ਨਵੇਂ ਅੰਕੜਿਆਂ ਮੁਤਾਬਕ 2025 ਦੌਰਾਨ 40,000 ਤੋਂ ਵੱਧ ਵਿਦੇਸ਼ੀ ਨਾਗਰਿਕਾਂ ਨੂੰ Canada ਵਿੱਚ ਦਾਖਲ ਹੋਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹਨਾਂ ਵਿੱਚ ਸੈਂਕੜੇ ਦੀ ਗਿਣਤੀ ਪੰਜਾਬੀਆਂ ਦੀ ਵੀ ਹੋ ਸਕਦੀ ਹੈ। 1 ਜਨਵਰੀ ਤੋਂ 31 ਦਸੰਬਰ 2025 ਤੱਕ ਦੇ ਅੰਕੜਿਆਂ ਅਨੁਸਾਰ ਵਾਪਸ ਮੋੜੇ ਗਏ ਬਹੁਤੇ ਲੋਕਾਂ ਕੋਲ Visitor ਵੀਜ਼ਾ, Study ਵੀਜ਼ਾ ਜਾਂ ਵਰਕ ਪਰਮਿਟ ਮੌਜੂਦ ਸਨ। ਇਸ ਤੋਂ ਇਲਾਵਾ ਕੁਝ ਲੋਕਾਂ ਨੇ ਅਮਰੀਕਾ ਸਰਹੱਦ ਰਾਹੀਂ ਗੈਰ ਕਾਨੂੰਨੀ ਤਰੀਕੇ ਨਾਲ ਦਾਖਲ ਹੋਣ ਦੀ ਕੋਸ਼ਿਸ਼ ਵੀ ਕੀਤੀ। ਇਸੇ ਸਮੇਂ ਦੌਰਾਨ ਏਜੰਸੀ ਨੂੰ 74,000 ਤੋਂ ਵੱਧ ਅਸਾਈਲਮ ਕਲੇਮਸ ਨਾਲ ਵੀ ਨਜਿੱਠਣਾ ਪਿਆ, ਜਦਕਿ 22,000 ਤੋਂ ਵੱਧ ਵਿਦੇਸ਼ੀ ਨਾਗਰਿਕਾਂ ਨੂੰ ਡਿਪੋਰਟ ਕੀਤਾ ਗਿਆ। ਬਾਰਡਰ ਏਜੰਸੀ ਮੁਤਾਬਕ 2025 ਵਿੱਚ ਕੁੱਲ 8 ਕਰੋੜ 23 ਲੱਖ ਯਾਤਰੀ Canada ਪਹੁੰਚੇ। ਇਹਨਾਂ ਵਿੱਚੋਂ 3 ਕਰੋੜ 67 ਲੱਖ ਹਵਾਈ ਜਹਾਜ਼ ਰਾਹੀਂ ਅਤੇ 4 ਕਰੋੜ 20 ਲੱਖ ਅਮਰੀਕੀ ਸਰਹੱਦ ਰਾਹੀਂ ਦਾਖਲ ਹੋਏ, ਜਿਨ੍ਹਾਂ ਵਿੱਚ 55 ਲੱਖ ਤੋਂ ਵੱਧ ਟਰੱਕ ਡਰਾਈਵਰ ਵੀ ਸ਼ਾਮਿਲ ਸਨ। ਅਧਿਕਾਰੀਆਂ ਅਨੁਸਾਰ 2024 ਤੋਂ ਹੀ ਹਵਾਈ ਅੱਡਿਆਂ ਤੇ ਐਂਟਰੀ ਪੋਰਟਸ ਤੇ ਜਾਂਚ ਕੜੀ ਕੀਤੀ ਗਈ ਹੈ। ਸਿਰਫ ਜੁਲਾਈ 2024 ਦੌਰਾਨ ਹੀ 5800 ਤੋਂ ਵੱਧ ਲੋਕਾਂ ਨੂੰ ਦਾਖਲ ਹੋਣ ਤੋਂ ਰੋਕਿਆ ਗਿਆ ਸੀ। ਹੁਣ ਹਵਾਈ ਅਤੇ ਜ਼ਮੀਨੀ ਦੋਹਾਂ ਰਸਤਿਆਂ ਰਾਹੀਂ ਆਉਣ ਵਾਲਿਆਂ ਦੇ ਯਾਤਰਾ ਦਸਤਾਵੇਜ਼ ਬਹੁਤ ਬਰੀਕੀ ਨਾਲ ਜਾਂਚੇ ਜਾ ਰਹੇ ਨੇ। ਕੁਝ ਇਮੀਗ੍ਰੇਸ਼ਨ ਵਕੀਲਾਂ ਦਾ ਦਾਅਵਾ ਹੈ ਕਿ ਸਰਹੱਦੀ ਅਧਿਕਾਰੀਆਂ ਤੇ ਦਬਾਅ ਹੈ ਅਤੇ ਜਾਇਜ਼ ਵੀਜ਼ਾ ਹੋਣ ਦੇ ਬਾਵਜੂਦ ਕਈ ਲੋਕਾਂ ਨੂੰ ਦਾਖਲ ਨਹੀਂ ਹੋਣ ਦਿੱਤਾ ਜਾ ਰਿਹਾ। ਦੂਜੇ ਪਾਸੇ ਇਮੀਗ੍ਰੇਸ਼ਨ ਵਿਭਾਗ ਦਾ ਕਹਿਣਾ ਹੈ ਕਿ ਫੈਸਲੇ ਨਿਰਪੱਖ ਅਤੇ ਨੀਤੀਆਂ ਅਨੁਸਾਰ ਹੀ ਲਏ ਜਾਂਦੇ ਨੇ। ਏਜੰਸੀ ਦੇ ਬੁਲਾਰੇ ਮੁਤਾਬਕ ਹਰ ਵਿਅਕਤੀ ਦੇ ਦਸਤਾਵੇਜ਼ਾਂ ਦੀ ਵਿਅਕਤੀਗਤ ਤੌਰ ਤੇ ਸਮੀਖਿਆ ਕੀਤੀ ਜਾਂਦੀ ਹੈ ਅਤੇ ਜੇਕਰ ਦਾਖਲ ਹੋਣ ਤੋਂ ਰੋਕਿਆ ਜਾਂਦਾ ਹੈ ਤਾਂ ਇਹ ਮੌਜੂਦਾ ਨੀਤੀਆਂ ਦੇ ਤਹਿਤ ਹੁੰਦਾ ਹੈ। ਹਾਲਾਂਕਿ ਨੀਤੀਆਂ ਵਿੱਚ ਸੰਭਾਵਿਤ ਤਬਦੀਲੀਆਂ ਬਾਰੇ ਵਿਸਥਾਰ ਨਹੀਂ ਦਿੱਤਾ ਗਿਆ। ਇਸ ਮਾਮਲੇ ਤੇ ਯੂਨੀਵਰਸਿਟੀ ਆਫ ਕੈਲਗਰੀ ਦੇ ਕਾਨੂੰਨ ਵਿਭਾਗ ਨਾਲ ਸੰਬੰਧਿਤ ਸਹਾਇਕ ਪ੍ਰੋਫੈਸਰ ਗਿਡੀਅਨ ਕ੍ਰਿਸਚਨ ਨੇ ਸਵਾਲ ਉਠਾਇਆ ਹੈ ਕਿ ਜੇਕਰ ਲੋਕਾਂ ਨੂੰ ਦਾਖਲ ਨਹੀਂ ਹੋਣ ਦੇਣਾ ਤਾਂ ਫਿਰ ਉਹਨਾਂ ਨੂੰ ਵੀਜ਼ੇ ਕਿਉਂ ਜਾਰੀ ਕੀਤੇ ਜਾਂਦੇ ਨੇ। ਇਸ ਦੇ ਨਾਲ ਹੀ Canada ਵਿੱਚ ਰਿਹਾਇਸ਼ ਸੰਕਟ ਅਤੇ ਮਹਿੰਗਾਈ ਲਈ ਅਸਥਾਈ ਨਿਵਾਸੀਆਂ ਨੂੰ ਜ਼ਿੰਮੇਵਾਰ ਮੰਨਿਆ ਜਾ ਰਿਹਾ ਹੈ। ਅੰਦਾਜ਼ਿਆਂ ਅਨੁਸਾਰ ਟੈਂਪਰੇਰੀ ਰੈਜ਼ੀਡੈਂਟਸ ਦੀ ਗਿਣਤੀ 3 ਮਿਲੀਅਨ ਦੇ ਨੇੜੇ ਹੈ। ਸਰਕਾਰ ਵੱਲੋਂ ਇਹ ਗਿਣਤੀ ਘਟਾ ਕੇ ਲਗਭਗ 20 ਲੱਖ ਕਰਨ ਦਾ ਟੀਚਾ ਰੱਖਿਆ ਗਿਆ ਹੈ, ਜਿਸ ਵਿੱਚ ਅੰਤਰਰਾਸ਼ਟਰੀ ਵਿਦਿਆਰਥੀ, ਵਰਕ ਪਰਮਿਟ ਹੋਲਡਰ ਅਤੇ Visitor ਵੀਜ਼ਾ ਧਾਰਕ ਸ਼ਾਮਿਲ ਨੇ। ਕੁੱਲ ਮਿਲਾ ਕੇ ਬਾਰਡਰ ਨੀਤੀਆਂ ਦੀ ਸਖਤੀ ਅਤੇ ਵੀਜ਼ਾ ਜਾਰੀ ਕਰਨ ਦੀ ਘਟਦੀ ਰਫ਼ਤਾਰ ਨੇ ਪ੍ਰਵਾਸੀ ਭਾਈਚਾਰੇ ਵਿੱਚ ਚਿੰਤਾ ਵਧਾ ਦਿੱਤੀ ਹੈ। Canada ਬਾਰਡਰ ਸਰਵਿਸ ਏਜੰਸੀ ਵੱਲੋਂ ਜਾਰੀ ਨਵੇਂ ਅੰਕੜਿਆਂ ਮੁਤਾਬਕ 2025 ਦੌਰਾਨ 40,000 ਤੋਂ ਵੱਧ ਵਿਦੇਸ਼ੀ ਨਾਗਰਿਕਾਂ ਨੂੰ Canada ਵਿੱਚ ਦਾਖਲ ਹੋਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹਨਾਂ ਵਿੱਚ ਸੈਂਕੜੇ ਦੀ ਗਿਣਤੀ ਪੰਜਾਬੀਆਂ ਦੀ ਵੀ ਹੋ ਸਕਦੀ ਹੈ। 1 ਜਨਵਰੀ ਤੋਂ 31 ਦਸੰਬਰ 2025 ਤੱਕ ਦੇ ਅੰਕੜਿਆਂ ਅਨੁਸਾਰ ਵਾਪਸ ਮੋੜੇ ਗਏ ਬਹੁਤੇ ਲੋਕਾਂ ਕੋਲ Visitor ਵੀਜ਼ਾ, Study ਵੀਜ਼ਾ ਜਾਂ ਵਰਕ ਪਰਮਿਟ ਮੌਜੂਦ ਸਨ। ਇਸ ਤੋਂ ਇਲਾਵਾ ਕੁਝ ਲੋਕਾਂ ਨੇ ਅਮਰੀਕਾ ਸਰਹੱਦ ਰਾਹੀਂ ਗੈਰ ਕਾਨੂੰਨੀ ਤਰੀਕੇ ਨਾਲ ਦਾਖਲ ਹੋਣ ਦੀ ਕੋਸ਼ਿਸ਼ ਵੀ ਕੀਤੀ। ਇਸੇ ਸਮੇਂ ਦੌਰਾਨ ਏਜੰਸੀ ਨੂੰ 74,000 ਤੋਂ ਵੱਧ ਅਸਾਈਲਮ ਕਲੇਮਸ ਨਾਲ ਵੀ ਨਜਿੱਠਣਾ ਪਿਆ, ਜਦਕਿ 22,000 ਤੋਂ ਵੱਧ ਵਿਦੇਸ਼ੀ ਨਾਗਰਿਕਾਂ ਨੂੰ ਡਿਪੋਰਟ ਕੀਤਾ ਗਿਆ। ਬਾਰਡਰ ਏਜੰਸੀ ਮੁਤਾਬਕ 2025 ਵਿੱਚ ਕੁੱਲ 8 ਕਰੋੜ 23 ਲੱਖ ਯਾਤਰੀ Canada ਪਹੁੰਚੇ। ਇਹਨਾਂ ਵਿੱਚੋਂ 3 ਕਰੋੜ 67 ਲੱਖ ਹਵਾਈ ਜਹਾਜ਼ ਰਾਹੀਂ ਅਤੇ 4 ਕਰੋੜ 20 ਲੱਖ ਅਮਰੀਕੀ ਸਰਹੱਦ ਰਾਹੀਂ ਦਾਖਲ ਹੋਏ, ਜਿਨ੍ਹਾਂ ਵਿੱਚ 55 ਲੱਖ ਤੋਂ ਵੱਧ ਟਰੱਕ ਡਰਾਈਵਰ ਵੀ ਸ਼ਾਮਿਲ ਸਨ। ਅਧਿਕਾਰੀਆਂ ਅਨੁਸਾਰ 2024 ਤੋਂ ਹੀ ਹਵਾਈ ਅੱਡਿਆਂ ਤੇ ਐਂਟਰੀ ਪੋਰਟਸ 'ਤੇ ਜਾਂਚ ਕੜੀ ਕੀਤੀ ਗਈ ਹੈ। ਸਿਰਫ ਜੁਲਾਈ 2024 ਦੌਰਾਨ ਹੀ 5800 ਤੋਂ ਵੱਧ ਲੋਕਾਂ ਨੂੰ ਦਾਖਲ ਹੋਣ ਤੋਂ ਰੋਕਿਆ ਗਿਆ ਸੀ। ਹੁਣ ਹਵਾਈ ਅਤੇ ਜ਼ਮੀਨੀ ਦੋਹਾਂ ਰਸਤਿਆਂ ਰਾਹੀਂ ਆਉਣ ਵਾਲਿਆਂ ਦੇ ਯਾਤਰਾ ਦਸਤਾਵੇਜ਼ ਬਹੁਤ ਬਰੀਕੀ ਨਾਲ ਜਾਂਚੇ ਜਾ ਰਹੇ ਨੇ। ਕੁਝ ਇਮੀਗ੍ਰੇਸ਼ਨ ਵਕੀਲਾਂ ਦਾ ਦਾਅਵਾ ਹੈ ਕਿ ਸਰਹੱਦੀ ਅਧਿਕਾਰੀਆਂ 'ਤੇ ਦਬਾਅ ਹੈ ਅਤੇ ਜਾਇਜ਼ ਵੀਜ਼ਾ ਹੋਣ ਦੇ ਬਾਵਜੂਦ ਕਈ ਲੋਕਾਂ ਨੂੰ ਦਾਖਲ ਨਹੀਂ ਹੋਣ ਦਿੱਤਾ ਜਾ ਰਿਹਾ। ਦੂਜੇ ਪਾਸੇ ਇਮੀਗ੍ਰੇਸ਼ਨ ਵਿਭਾਗ ਦਾ ਕਹਿਣਾ ਹੈ ਕਿ ਫੈਸਲੇ ਨਿਰਪੱਖ ਅਤੇ ਨੀਤੀਆਂ ਅਨੁਸਾਰ ਹੀ ਲਏ ਜਾਂਦੇ ਨੇ। ਏਜੰਸੀ ਦੇ ਬੁਲਾਰੇ ਮੁਤਾਬਕ ਹਰ ਵਿਅਕਤੀ ਦੇ ਦਸਤਾਵੇਜ਼ਾਂ ਦੀ ਵਿਅਕਤੀਗਤ ਤੌਰ 'ਤੇ ਸਮੀਖਿਆ ਕੀਤੀ ਜਾਂਦੀ ਹੈ ਅਤੇ ਜੇਕਰ ਦਾਖਲ ਹੋਣ ਤੋਂ ਰੋਕਿਆ ਜਾਂਦਾ ਹੈ ਤਾਂ ਇਹ ਮੌਜੂਦਾ ਨੀਤੀਆਂ ਦੇ ਤਹਿਤ ਹੁੰਦਾ ਹੈ। ਹਾਲਾਂਕਿ ਨੀਤੀਆਂ ਵਿੱਚ ਸੰਭਾਵਿਤ ਤਬਦੀਲੀਆਂ ਬਾਰੇ ਵਿਸਥਾਰ ਨਹੀਂ ਦਿੱਤਾ ਗਿਆ। ਇਸ ਮਾਮਲੇ ਤੇ ਯੂਨੀਵਰਸਿਟੀ ਆਫ ਕੈਲਗਰੀ ਦੇ ਕਾਨੂੰਨ ਵਿਭਾਗ ਨਾਲ ਸੰਬੰਧਿਤ ਸਹਾਇਕ ਪ੍ਰੋਫੈਸਰ ਗਿਡੀਅਨ ਕ੍ਰਿਸਚਨ ਨੇ ਸਵਾਲ ਉਠਾਇਆ ਹੈ ਕਿ ਜੇਕਰ ਲੋਕਾਂ ਨੂੰ ਦਾਖਲ ਨਹੀਂ ਹੋਣ ਦੇਣਾ ਤਾਂ ਫਿਰ ਉਹਨਾਂ ਨੂੰ ਵੀਜ਼ੇ ਕਿਉਂ ਜਾਰੀ ਕੀਤੇ ਜਾਂਦੇ ਨੇ। ਇਸ ਦੇ ਨਾਲ ਹੀ Canada ਵਿੱਚ ਰਿਹਾਇਸ਼ ਸੰਕਟ ਅਤੇ ਮਹਿੰਗਾਈ ਲਈ ਅਸਥਾਈ ਨਿਵਾਸੀਆਂ ਨੂੰ ਜ਼ਿੰਮੇਵਾਰ ਮੰਨਿਆ ਜਾ ਰਿਹਾ ਹੈ। ਅੰਦਾਜ਼ਿਆਂ ਅਨੁਸਾਰ ਟੈਂਪਰੇਰੀ ਰੈਜ਼ੀਡੈਂਟਸ ਦੀ ਗਿਣਤੀ 3 ਮਿਲੀਅਨ ਦੇ ਨੇੜੇ ਹੈ। ਸਰਕਾਰ ਵੱਲੋਂ ਇਹ ਗਿਣਤੀ ਘਟਾ ਕੇ ਲਗਭਗ 20 ਲੱਖ ਕਰਨ ਦਾ ਟੀਚਾ ਰੱਖਿਆ ਗਿਆ ਹੈ, ਜਿਸ ਵਿੱਚ ਅੰਤਰਰਾਸ਼ਟਰੀ ਵਿਦਿਆਰਥੀ, ਵਰਕ ਪਰਮਿਟ ਹੋਲਡਰ ਅਤੇ Visitor ਵੀਜ਼ਾ ਧਾਰਕ ਸ਼ਾਮਿਲ ਨੇ। ਕੁੱਲ ਮਿਲਾ ਕੇ ਬਾਰਡਰ ਨੀਤੀਆਂ ਦੀ ਸਖਤੀ ਅਤੇ ਵੀਜ਼ਾ ਜਾਰੀ ਕਰਨ ਦੀ ਘਟਦੀ ਰਫ਼ਤਾਰ ਨੇ ਪ੍ਰਵਾਸੀ ਭਾਈਚਾਰੇ ਵਿੱਚ ਚਿੰਤਾ ਵਧਾ ਦਿੱਤੀ ਹੈ। Canada ਬਾਰਡਰ ਸਰਵਿਸ ਏਜੰਸੀ ਵੱਲੋਂ ਜਾਰੀ ਨਵੇਂ ਅੰਕੜਿਆਂ ਮੁਤਾਬਕ 2025 ਦੌਰਾਨ 40,000 ਤੋਂ ਵੱਧ ਵਿਦੇਸ਼ੀ ਨਾਗਰਿਕਾਂ ਨੂੰ Canada ਵਿੱਚ ਦਾਖਲ ਹੋਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹਨਾਂ ਵਿੱਚ ਸੈਂਕੜੇ ਦੀ ਗਿਣਤੀ ਪੰਜਾਬੀਆਂ ਦੀ ਵੀ ਹੋ ਸਕਦੀ ਹੈ। 1 ਜਨਵਰੀ ਤੋਂ 31 ਦਸੰਬਰ 2025 ਤੱਕ ਦੇ ਅੰਕੜਿਆਂ ਅਨੁਸਾਰ ਵਾਪਸ ਮੋੜੇ ਗਏ ਬਹੁਤੇ ਲੋਕਾਂ ਕੋਲ Visitor ਵੀਜ਼ਾ, Study ਵੀਜ਼ਾ ਜਾਂ ਵਰਕ ਪਰਮਿਟ ਮੌਜੂਦ ਸਨ। ਇਸ ਤੋਂ ਇਲਾਵਾ ਕੁਝ ਲੋਕਾਂ ਨੇ ਅਮਰੀਕਾ ਸਰਹੱਦ ਰਾਹੀਂ ਗੈਰ ਕਾਨੂੰਨੀ ਤਰੀਕੇ ਨਾਲ ਦਾਖਲ ਹੋਣ ਦੀ ਕੋਸ਼ਿਸ਼ ਵੀ ਕੀਤੀ। ਇਸੇ ਸਮੇਂ ਦੌਰਾਨ ਏਜੰਸੀ ਨੂੰ 74,000 ਤੋਂ ਵੱਧ ਅਸਾਈਲਮ ਕਲੇਮਸ ਨਾਲ ਵੀ ਨਜਿੱਠਣਾ ਪਿਆ, ਜਦਕਿ 22,000 ਤੋਂ ਵੱਧ ਵਿਦੇਸ਼ੀ ਨਾਗਰਿਕਾਂ ਨੂੰ ਡਿਪੋਰਟ ਕੀਤਾ ਗਿਆ।